ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਜਿਹੜੀ ਆ ਉਹ ਤੁਸੀਂ ਦੇਖੀ ਸੀਗੀ, ਗੁਰਦੁਆਰਾ ਸਾਹਿਬ ਸੰਤ ਬਾਬਾ ਨਿਧਾਨ ਸਿੰਘ ਦੇ ਗੁਰਦੁਆਰਾ ਸਾਹਿਬ ਅਸੀਂ ਲੰਗਰ ਸਾਹਿਬ ਰੁਕੇ ਸੀਗੇ ਤੇ ਨਾਲ ਗੋਦਾਵਰੀ ਨਦੀ ਦੇ ਲੱਗਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਸੀਗੇ। ਤੇ ਅੱਜ ਅਸੀਂ ਚੱਲੇ ਆ ਜੀ ਬਿਦਰ। ਤੇ ਬਿਦਰ ਸਾਰੀ ਸੰਗਤ ਬਿਦਰ ਜਾਂਦੀ ਆ, ਲੇਕਿਨ ਜ਼ਿਆਦਾਤਰ ਨੜਿੰਨਵੇਂ ਪਰਸੈਂਟ ਜਿਹੜੀ ਆ, ਨੜਿੰਨਵੇਂ ਪਰਸੈਂਟ ਸੰਗਤ ਜਿਹੜੀ ਆ ਉਹ ਗੱਡੀਆਂ ਤੇ ਹੀ ਜਾਂਦੀ ਆ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਟ੍ਰੇਨ ਤੇ ਵੀ ਜਾਇਆ ਜਾ ਸਕਦਾ ਵਾ। ਤੇ ਸਵੇਰ ਦੇ ਵਜੇ ਨੇ ਜੀ ਛੇ ਵੱਜ ਕੇ ਦਸ ਮਿੰਟ ਹੋਏ ਨੇ ਤੇ ਸਾਢੇ ਛੇ ਵਜੇ ਇੱਥੋਂ ਟ੍ਰੇਨ ਚੱਲਦੀ ਹੈ ਸਵੇਰੇ, ਜਿਹੜੀ ਪਲੇਟਫਾਰਮ ਨੰਬਰ ਦੋ ਤੋਂ ਜ਼ਿਆਦਾਤਰ ਚੱਲਦੀ ਆ। ਤੇ ਨਾਂਦੇੜ ਤੋਂ ਬਿਦਰ ਤੱਕ ਤਕਰੀਬਨ ਸਾਢੇ ਛੇ ਇੱਥੋਂ ਚੱਲਦੀ ਆ ਤੇ ਪੂਰੇ ਬਾਰਾਂ ਵਜੇ ਜਿਹੜੀ ਆ ਬਿਦਰ ਸਾਨੂੰ ਇਹ ਪਹੁੰਚਾ ਦੇਗੀ ਤੇ ਵਾਇਆ ਪੂਰਨਾ ਪ੍ਰਭਣੀ ਹੁੰਦੀ ਹੋਈ ਜਾਏਗੀ ਇਹ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਧੰਨਵਾਦ। ਪਹੁੰਚ ਗਏ ਆ ਜੀ ਅਸੀਂ ਹੁਣ ਸਟੇਸ਼ਨ ਤੇ। ਸਟੇਸ਼ਨ ਤੋਂ ਹੀ ਮੈਂ ਵੀਡੀਓ ਦੀ ਸ਼ੁਰੂਆਤ ਕਰ ਰਿਹਾ ਹਾਂ। ਤੇ ਟਿਕਟ ਆ ਜਿਹੜੀ ਤਕਰੀਬਨ ਟਿਕਟ ਜਿਹੜੀ ਆ ਸਾਡਾ ਲੱਗਾ ਪੰਜ ਜਣਿਆਂ ਦਾ ਸਾਢੇ ਪੰਜ ਸੌ ਰੁਪਈਆ, ਯਾਨੀ ਕਿ ਇੱਕ ਸੌ ਤੇ ਦਸ ਰੁਪਏ ਜਿਹੜੇ ਆ ਵਨ ਪਰਸਨ ਦੇ ਲੱਗੇ ਨੇ ਬਿਦਰ ਤੱਕ, ਯਾਨੀ ਕਿ ਦੋ ਸੌ ਵੀਹ ਰੁਪਏ ਚ ਤੁਸੀਂ ਵਾਪਸ ਹੋ ਕੇ ਆ ਸਕਦੇ ਹੋ। ਤੇ ਕੀ ਰਸਤੇ ਦਾ ਸਫ਼ਰ ਦਾ ਕਿੱਦਾਂ ਰਹਿੰਦਾ ਵਾ, ਸਾਰਾ ਕੁਝ ਅੱਜ ਤੁਹਾਨੂੰ ਦੱਸਦੇ ਆ, ਤੇ ਜੁੜੇ ਰਹੋ ਐਂਡ ਤੱਕ ਇਸ ਵੀਡੀਓ ਦੇ ਵਿੱਚ। ਤੇ ਸਟੇਸ਼ਨ ਤੇ ਹੁਣ ਅਸੀਂ ਪਹੁੰਚ ਗਏ ਆ ਤੇ ਦੋ ਨੰਬਰ ਪਲੇਟਫਾਰਮ ਤੇ ਸਾਡੀ ਜਿਹੜੀ ਆ ਉਹ ਟ੍ਰੇਨ ਲੱਗੀ ਹੋਈ ਆ। ਤੇ ਸਵੇਰ ਦੇ ਵਜੇ ਨੇ ਛੇ ਵੱਜ ਕੇ ਤੇ ਦਸ ਮਿੰਟ ਹੋਏ ਆ। ਚਲੋ ਜੀ, ਅੰਦਰ ਐਂਟਰ ਹੋ ਗਏ ਹੁਣ ਅਸੀਂ।
ਇਹ ਸਾਹਮਣੇ ਲੱਗੀ ਆ ਸਾਡੀ ਟ੍ਰੇਨ ਦੋ ਨੰਬਰ ਪਲੇਟਫਾਰਮ ਤੇ। ਹੁਣ ਅਸੀਂ ਦੋ ਨੰਬਰ ਪਲੇਟਫਾਰਮ ਤੇ ਜਾ ਕੇ ਇਸ ਟ੍ਰੇਨ 'ਚ ਬੈਠਣਾ ਅਸੀਂ।
कृपया लक्ष द्या, गाडी क्रमांक
ਟ੍ਰੇਨ ਦਾ ਨੰਬਰ ਤੁਹਾਨੂੰ ਦੱਸਦਾ ਮੈਂ, ਟ੍ਰੇਨ ਦਾ ਨੰਬਰ ਵੀ। ਇਹ ਲੱਗੀ ਆ ਟ੍ਰੇਨ। ਆ ਗਏ ਆ ਜੀ ਪਲੇਟਫਾਰਮ ਨੰਬਰ ਦੋ ਤੇ। ਤੇ ਇਹ ਟ੍ਰੇਨ ਜਿਹੜੀ ਆ ਇਹ ਲਗਭਗ ਖਾਲੀ ਜਾਂਦੀ ਆ। ਅੱਜ ਤੁਹਾਨੂੰ ਸਲੀਪਰ 'ਚ ਨਹੀਂ, ਜਨਰਲ 'ਚ ਤੁਹਾਨੂੰ ਦੱਸਾਂਗੇ ਕਿ ਕਿੰਨਾ ਕੁ ਰਸ਼ ਰਹਿੰਦਾ ਇਹਦੇ 'ਚ। ਲਗਭਗ ਕਹਿੰਦੇ ਖਾਲੀ ਜਾਂਦੀ ਹੈ ਟ੍ਰੇਨ। ਤੁਸੀਂ ਤਕਰੀਬਨ ਛੇ ਵਜੇ ਤੁਸੀਂ ਤੁਰੋਗੇ ਨਾ ਤੇ ਛੇ ਵਜੇ ਆਪਣੇ ਗੁਰਦੁਆਰਾ ਸਾਹਿਬ ਤੋਂ, ਤੇ ਤਾਂ ਵੀ ਤੁਸੀਂ ਪੰਜ ਤੋਂ ਦਸ ਮਿੰਟ 'ਚ ਇੱਥੇ ਪਹੁੰਚ ਸਕਦੇ ਹੋ ਤੁਰ ਕੇ ਵੀ। ਤੇ ਇਹ ਟ੍ਰੇਨ ਜਿਹੜੀ ਆ ਲਗਭਗ ਦੋ ਨੰਬਰ ਤੋਂ ਚੱਲਦੀ ਆ ਕਹਿੰਦੇ ਡੇਲੀ, ਦੋ ਨੰਬਰ ਪਲੇਟਫਾਰਮ ਤੋਂ।
Platform number two. Passengers are requested to take their respective seats.
train ਲਗਭਗ ਖਾਲੀ ਹੈ।
Thank you.
ਲਓ ਜੀ, ਹੋ ਗਈ ਝੰਡੀ, ਹਰੀ ਝੰਡੀ ਹੋ ਗਈ ਆ। ਤੇ ਸਾਢੇ ਛੇ ਵਜੇ, ਛੇ ਵੱਜ ਕੇ ਤੇ ਇਕੱਤੀ ਮਿੰਟ ਦਾ ਟਾਈਮ ਹੋਇਆ ਜੀ, ਪੂਰੇ ਛੇ ਇਕੱਤੀ ਤੇ ਚੱਲ ਪਈ ਆ। ਦੂਸ- ਦੂਸਰੇ ਪਾਸੇ ਖਲੋਤੀ ਆ ਲਾਲ ਕੂਆ ਅੰਮ੍ਰਿਤਸਰ। Very good. ਦੂਸਰੇ ਪਾਸੇ ਟ੍ਰੇਨ ਖੜੀ ਆ ਲਾਲ ਕੂਆ ਅੰਮ੍ਰਿਤਸਰ ਤੇ ਚੱਲ ਪਈ ਆ ਜੀ ਹੁਣ ਟ੍ਰੇਨ ਸਾਡੀ। ਤੇ ਇੱਥੋਂ ਹੁਣ ਤਕਰੀਬਨ ਸਾਢੇ ਕੁ ਪੰਜ ਘੰਟੇ ਦੇ ਕਰੀਬ ਜਿਹੜਾ ਇਹ ਟਾਈਮ ਲਗਾਏਗੀ। ਤੇ ਟ੍ਰੇਨ ਦਾ ਜਿਹੜਾ ਨੰਬਰ ਆ ਉਹ ਵੀ ਮੈਂ ਤੁਹਾਨੂੰ ਦੱਸਦਾ ਵਾਂ, ਅੱਗੇ ਜਾ ਕੇ ਤੁਹਾਨੂੰ ਥੋੜੀ ਜਿਹੀ ਟ੍ਰੇਨ ਦੀ ਵੀ ਜਾਣਕਾਰੀ ਦਿੰਦਾ ਮੈਂ। ਵਿੱਚੋਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ ਟ੍ਰੇਨ। ਟ੍ਰੇਨ ਕੋਈ ਇੰਨੀ ਜ਼ਿਆਦਾ ਭੀੜ ਨਹੀਂ ਹੈਗੀ ਟ੍ਰੇਨ ਦੇ ਵਿੱਚ, ਜ਼ਿਆਦਾਤਰ ਵਿਹਲੀ ਜਾਂਦੀ ਹੈ ਟ੍ਰੇਨ। ਸਵੇਰੇ ਸਾਢੇ ਛੇ ਵਜੇ ਚੱਲਦੀ ਆ ਤੇ ਜ਼ਿਆਦਾਤਰ ਵਿਹਲ ਹੀ ਹੁੰਦਾ ਇਹਦੇ 'ਚ। ਜਨਰਲ 'ਚ ਬੜੇ ਆਰਾਮ ਨਾਲ ਤੁਸੀਂ ਬੈਠ ਕੇ ਜਾ ਸਕਦੇ ਹੋ ਤੇ ਜਨਰਲ 'ਚ ਜ਼ਿਆਦਾ ਕਿਰਾਇਆ ਨਹੀਂ ਲੱਗਦਾ, ਤਕਰੀਬਨ ਇੱਕ ਸੌ ਦਸ ਰੁਪਏ ਵਨ ਸਾਈਡ ਤੇ ਅਪ ਡਾਊਨ ਦੋ ਸੌ ਵੀਹ ਰੁਪਏ। ਤੁਸੀਂ ਉੱਥੇ ਰਾਤ ਰੁਕਣਾ ਅਸੀਂ ਵੀ, ਤੇ ਅੱਜ ਤੁਹਾਨੂੰ ਜਰਨੀ ਜਿਹੜੀ ਹੈ ਇਹਦੀ ਟ੍ਰੇਨ ਦੀ ਦਿਖਾਉਂਦੇ ਆ। ਟ੍ਰੇਨ ਦਾ ਨੰਬਰ ਆ ਜੀ ਸੋਲਾਂ ਪੰਜ ਚੁਰਾਨਵੇਂ। ਅੱਜ ਫੇਰ ਬੱਦਲਵਾਈ ਆ ਮੌਸਮ, ਰਾਤ ਸਾਰੀ ਬਾਰਿਸ਼ ਹੁੰਦੀ ਰਹੀ ਆ। ਇਹ ਆ ਜੀ ਹਜ਼ੂਰ ਸਾਹਿਬ ਨਾਂਦੇੜ ਦਾ ਸਟੇਸ਼ਨ। ਇੱਥੋਂ ਨਿਕਲ ਗਏ ਹੁਣ ਅਸੀਂ ਬਾਹਰ। ਟ੍ਰੇਨ ਦਾ ਵਿਚਲਾ ਮਾਹੌਲ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਦੇਖੋ, ਟ੍ਰੇਨ ਖਾਲੀ ਆ, ਆਪਣੇ ਬੰਦੇ ਬਸ ਬੈਠੇ ਹੋਏ ਨੇ, ਕੁਛ ਉਧਰ ਬੈਠੇ ਨੇ ਤੇ ਕੁਛ ਇਹ ਵੀ ਸੀਟਾਂ ਖਾਲੀ ਨੇ। ਟ੍ਰੇਨ ਲਗਭਗ ਖਾਲੀ ਜਾਂਦੀ ਆ, ਦੇਖ ਲਓ ਤੁਸੀਂ। ਤੇ ਤਕਰੀਬਨ ਜਿਹੜਾ ਵਾ ਮਾਹੌਲ ਇੱਥੇ ਰਾਤ ਸਾਰੀ ਬਾਰਿਸ਼ ਪੈਂਦੀ ਰਹੀ ਆ ਤੇ ਸਵੇਰ ਸਾਰ ਬਾਰਿਸ਼ ਹਟੀ ਆ।
ਕਿਉਂ ਜੀ, ਮਾਹੌਲ ਕਿੱਦਾਂ ਦਾ ਇੱਥੇ? ਠੰਡਾ ਮਾਹੌਲ ਆ ਕਿ ਗਰਮ?
ਠੰਡਾ, ਪੂਰਾ ਠੰਡਾ।
ਪੂਰਾ ਠੰਡਾ ਵਾ?
ਹਾਂਜੀ।
ਅੱਛਾ, ਰਾਤ ਕੰਬਲ ਲੈ ਕੇ ਸੌਣ ਦੀ ਲੋੜ ਪੈਂਦੀ ਹੈ ਨਾ, ਛੋਟੇ ਪਤਲੇ ਵਾਲੇ?
ਹਾਂਜੀ ਹਾਂਜੀ, ਪੱਖਾ ਲਾਉਣ ਦੀ ਵੀ ਲੋੜ ਪੈਂਦੀ ਹੈ।
ਪੱਖਾ ਲਾਉਣ ਦੀ ਲੋੜ ਨਹੀਂ ਪੈਂਦੀ, ਪਰ ਆਪਾਂ ਲਾਇਆ ਸੀਗਾ ਹਨਾ।
ਹਾਂਜੀ।
ਇਹ ਆ ਜੀ ਮਾਹੌਲ ਨੰਦੇੜ ਸਾਹਿਬ ਤੋਂ ਬਿਦਰ ਦੀ। ਅੱਜ ਟ੍ਰੇਨ ਦੀ ਜਰਨੀ ਤੁਹਾਨੂੰ ਪੂਰੀ ਦਿਖਾਉਣੀ ਆ ਤੇ ਜਾਣਕਾਰੀ ਪੂਰੀ ਤੁਹਾਨੂੰ ਦੇਣੀ ਆ। ਟ੍ਰੇਨ ਜਿਹੜੀ ਆ ਬੰਗਲੌਰ ਜਾਂਦੀ ਆ, ਬੰਗਲੌਰ ਤੱਕ ਟ੍ਰੇਨ ਜਾਂਦੀ ਆ ਤੇ ਡੇਲੀ ਚੱਲਦੀ ਆ, ਡੇਲੀ ਸਵੇਰੇ ਸਾਢੇ ਛੇ ਵਜੇ ਤੇ ਪੂਰੇ ਬਾਰਾਂ ਵਜੇ ਬਿਦਰ ਪਹੁੰਚਦੀ ਹੈ। ਤੇ ਟ੍ਰੇਨ ਦਾ ਨੰਬਰ ਹੈਗਾ ਸੋਲਾਂ ਪੰਜ ਚੁਰਾਨਵੇਂ। ਇੱਕ ਚੀਜ਼ ਦੀ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਾ ਕਿ ਇਹ ਜਿਹੜੀ ਟ੍ਰੇਨ ਆ ਨੰਦੇੜ ਸਾਹਿਬ ਤੋਂ ਉਸੇ ਰੂਟ ਜਾ ਰਹੀ ਆ ਜਿੱਧਰ ਨੂੰ ਪਹਿਲੇ ਮਨਮਾੜ ਤੋਂ ਅਸੀਂ ਨੰਦੇੜ ਆਉਂਦੇ ਆ। ਪਹਿਲੇ ਆਉਣਾ ਪੂਰਨਾ ਸਟੇਸ਼ਨ, ਫਿਰ ਆਉਣਾ ਪ੍ਰਭਣੀ ਸਟੇਸ਼ਨ, ਤੇ ਪ੍ਰਭਣੀ ਤੋਂ ਇਹ ਮੁੜਦੀ ਆ ਬਿਦਰ ਨੂੰ, ਕਰਨਾਟਕਾ ਵੱਲ ਨੂੰ। ਤੇ ਰੂਟ ਉਹੀ ਆ, ਤਕਰੀਬਨ ਇੱਥੋਂ ਸੱਤਰ ਕਿਲੋਮੀਟਰ ਤੱਕ ਜਾਵਾਂਗੇ ਪ੍ਰਭਣੀ ਤੱਕ ਨੰਦੇੜ ਸਾਹਿਬ ਤੋਂ, ਤੇ ਉਧਰੋਂ ਫਿਰ ਪ੍ਰਭਣੀ ਤੋਂ ਸਾਈਡ ਤੇ ਟ੍ਰੇਨ ਜਿਹੜੀ ਆ ਮੁੜ ਜਾਂਦੀ ਆ। ਤੇ ਪ੍ਰਭਣੀ ਤੱਕ ਸ਼ਾਇਦ ਮੇਰੇ ਖਿਆਲ ਵਨ ਵੇ ਟ੍ਰੇਨ ਦੀ ਲਾਈਨ ਜਿਹੜੀ ਚੱਲਦੀ ਪਈ ਆ, ਅੱਗੋਂ ਟ੍ਰੇਨ ਵੀ ਆ ਰਹੀ ਆ ਤੇ ਕ੍ਰੋਸਿੰਗ ਹੋ ਰਹੀ ਆ। ਪ੍ਰਭਣੀ ਤੋਂ ਅੱਗੇ ਜਿਹੜੀ ਆ ਮਨਮਾੜ ਤੱਕ ਡਬਲ ਲਾਈਨ ਹਲੇ ਨਹੀਂ ਚੱਲੀ। ਕਿਆ ਸੋਹਣੇ ਸੋਹਣੇ ਕਰਵ ਨੇ। ਤੇ ਇਹ ਪ੍ਰਭਣੀ ਤੋਂ ਪਿੱਛੇ ਹਲੇ ਹਾਲੇ ਪੂਰਨਾ ਪੂਰਨਾ ਪਹੁੰਚੇ ਹਲੇ, ਤੇ ਪੂਰਨਾ ਟ੍ਰੇਨ ਦੇ ਬਾਹਰ ਆ ਟ੍ਰੇਨ। ਤੇ ਪੂਰਨਾ ਜਿਹੜਾ ਵਾ ਤਕਰੀਬਨ ਇਕੱਤੀ ਕਿਲੋਮੀਟਰ ਆ ਇੱਥੋਂ ਨੰਦੇੜ ਸਾਹਿਬ ਤੋਂ, ਤੇ ਇਕੱਤੀ ਕਿਲੋਮੀਟਰ ਦਾ ਸਫ਼ਰ ਜਿਹੜਾ ਵਾ ਪੂਰਾ ਕੀਤਾ ਹਾਲੇ ਤੱਕ ਇੱਥੋਂ ਤੱਕ। ਤੇ ਮੌਸਮ ਜਿਹੜਾ ਵਾ ਵਧੀਆ ਵਧੀਆ ਮੌਸਮ ਆ, ਠੰਡਾ ਮੌਸਮ ਆ, ਤੇ ਕੋਈ ਵੀ ਪੱਖਾ ਚਲਾਉਣ ਦੀ ਲੋੜ ਨਹੀਂ ਪੈ ਰਹੀ ਟ੍ਰੇਨ ਦੇ ਵਿੱਚ, ਇੰਨਾ ਜ਼ਿਆਦਾ ਵਧੀਆ ਮੌਸਮ ਆ। ਤੇ ਪੂਰਨਾ ਸਟੇਸ਼ਨ ਜਿਹੜਾ ਵਾ ਉਹ ਪਹੁੰਚ ਰਹੇ ਹਾਂ ਅਸੀਂ। ਕਰਵ ਬਹੁਤ ਸੋਹਣੇ ਲੱਗਦੇ ਨੇ ਜਿਹੜੇ ਮੋੜ ਇਸ ਪਾਸੇ ਦੇ ਜਾਂ ਸਭ ਤੋਂ ਪਿੱਛੇ ਬੈਠੇ ਆ, ਇਸ ਕਰਕੇ ਕਰਵ ਵਧੀਆ ਲੱਗਦੇ ਨੇ। ਅੱਗੋਂ ਟ੍ਰੇਨ ਸਾਰੀ ਜਿਹੜੀ ਆ ਦਿਖ ਰਹੀ ਹੈ, ਤੇ ਅੱਗੇ ਬੈਠੇ ਹੋਈਏ ਅੱਧੀ ਪਿੱਛੇ ਅੱਧੀ ਅੱਗੇ, ਉਹ ਫਿਰ ਓਨਾ ਮਜ਼ਾ ਨਹੀਂ ਆਉਂਦਾ ਕਰਵ ਦੇਖਣ ਦਾ। ਇਹ ਟ੍ਰੇਨ ਜਿਹੜੀ ਆ ਤਕਰੀਬਨ ਕਹਿੰਦੇ ਵਧੀਆ ਰਾਈਟ ਟਾਈਮ ਤੇ ਪਹੁੰਚਾਉਂਦੀ ਹੈ। ਅੱਜ ਦੇਖਦੇ ਹਾਂ ਕਿ ਬਾਰਾਂ ਵਜੇ ਪਹੁੰਚਦੇ ਹਾਂ ਕਿ ਨਹੀਂ ਅਸੀਂ।
ਪਹੁੰਚ ਗਏ ਜੀ ਪੂਰਨਾ ਸਟੇਸ਼ਨ ਤੇ। ਇਹ ਆ ਪੂਰਨਾ ਦਾ ਪੂਰਨਾ ਸਟੇਸ਼ਨ। ਇਕੱਤੀ ਕਿਲੋਮੀਟਰ ਦਾ ਸਫ਼ਰ ਕਰਕੇ ਤੇ ਇੱਥੇ ਤੱਕ ਪਹੁੰਚੀ ਆ ਟ੍ਰੇਨ ਸਾਡੀ, ਪੂਰਨਾ ਸਟੇਸ਼ਨ। ਇਹ ਵੀ ਵਧੀਆ ਸਟੇਸ਼ਨ ਹੈ। ਇੱਥੇ ਜਦੋਂ ਅਸੀਂ ਪਹੁੰਚਦੇ ਹਾਂ, ਉਦੋਂ ਹਜ਼ੂਰ ਸਾਹਿਬ ਲਈ ਲਾਸਟ ਸਟੇਸ਼ਨ ਹੁੰਦਾ ਹੈ ਪੂਰਨਾ। ਪੂਰਨਾ ਤੋਂ ਬਾਅਦ ਸਿੱਧੀ ਹਜ਼ੂਰ ਸਾਹਿਬ ਜਾ ਕੇ ਰੁਕਦੀ ਹੈ ਟ੍ਰੇਨ, ਜਿਹੜੇ ਜਦੋਂ ਅਸੀਂ ਪੰਜਾਬ ਤੋਂ ਸੱਚਖੰਡ ਲਈ ਆਉਂਦੇ ਹਾਂ। ਤੇ ਇਹ ਟ੍ਰੇਨ ਜਿਹੜੀ ਆ ਕਾਫੀ, ਇਹ ਵੀ ਸਾਫ ਸੁਥਰੀ ਆ ਟ੍ਰੇਨ ਵਿੱਚੋਂ। ਜਨਰਲ ਦੇ ਡੱਬੇ ਤੁਹਾਨੂੰ ਮੈਂ ਦਿਖਾਇਆ ਕਿ ਜਨਰਲ ਵੀ ਵਧੀਆ ਵਾ। ਆ ਗਿਆ ਜੀ ਪਰਭਣੀ ਸਟੇਸ਼ਨ, ਪਰਭਣੀ। ਤੇ ਇੱਥੋਂ ਹੁਣ ਦੇਖਦੇ ਆ ਲਾਈਨ ਚੇਂਜ ਹੁੰਦੀ ਆ ਕਿ ਜਾਂ ਕਿੱਧਰ ਨੂੰ ਹੁੰਦੀ ਆ। ਲਓ ਜੀ, ਛੱਡਤਾ ਪਰਭਣੀ ਸਟੇਸ਼ਨ ਅਸੀਂ, ਤੇ ਇੱਥੋਂ ਹੁਣ ਅਗਲਾ ਸਟੇਸ਼ਨ ਆਏਗਾ ਪਰਲੀ। ਤੇ ਪਰਲੀ ਸਟੇਸ਼ਨ ਤੇ ਜਾ ਕੇ ਤੁਹਾਨੂੰ ਮੈਂ ਅਪਡੇਟ ਦਿੰਦਾ ਇੱਕ ਹੋਰ ਨਵੀਂ ਇਸ ਟ੍ਰੇਨ ਦੀ ਅਪਡੇਟ। ਤੇ ਪਰਭਣੀ ਸਟੇਸ਼ਨ ਨੂੰ ਅਸੀਂ ਹੁਣ ਛੱਡ ਦਿੱਤਾ। ਇੱਥੋਂ ਤੱਕ ਹੁਣ ਤਕਰੀਬਨ ਸਫ਼ਰ ਜਿਹੜਾ ਅਸੀਂ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ ਕਰ ਚੁੱਕੇ ਹਾਂ। ਇਹ ਸਟੇਸ਼ਨ ਆ ਗਿਆ ਜੀ ਪਰਲੀ। ਪਰਲੀ ਸਟੇਸ਼ਨ ਜਿਹੜਾ ਵਾ, ਇਹ ਇੱਥੋਂ ਹੁਣ ਇੰਜਣ ਚੇਂਜ ਹੋਏਗਾ ਤੇ ਇਸ ਤੋਂ ਬਾਅਦ ਪੰਜਾਹ ਕੁ ਕਿਲੋਮੀਟਰ ਜਾ ਕੇ ਫਿਰ ਟ੍ਰੇਨ ਦਾ ਇੰਜਣ ਦੋ ਵਾਰ ਚੇਂਜ ਹੁੰਦਾ ਵਾ। ਬਿਦਰ ਤੱਕ ਜਾਂਦੇ ਆ ਦੋ ਵਾਰ ਇੰਜਣ ਚੇਂਜ ਹੁੰਦਾ ਇਹਦਾ। ਇਹ ਸਟੇਸ਼ਨ ਆ ਪਰਲੀ, ਹੁਣ ਇੱਥੇ ਇੰਜਣ ਚੇਂਜ ਹੋਏਗਾ, ਇਸ ਤੋਂ ਬਾਅਦ ਹੋਏਗਾ ਅਗਲੇ ਕਿਹੜੇ ਸਟੇਸ਼ਨ ਤੇ, ਉਹ ਵੀ ਮੈਂ ਤੁਹਾਨੂੰ ਦੱਸਦਾ ਵਾਂ। ਇਹ ਟ੍ਰੇਨ ਜਿਹੜੀ ਆ ਤਕਰੀਬਨ ਚਾਰ ਸਟੇਟਾਂ ਨੂੰ ਪਾਰ ਕਰਦੀ ਆ। ਤੁਰਦੀ ਆ ਮਹਾਰਾਸ਼ਟਰ ਤੋਂ, ਫਿਰ ਆਉਂਦਾ ਵਾ ਕਰਨਾਟਕਾ, ਕਰਨਾਟਕਾ ਤੋਂ ਬਾਅਦ ਇਹ ਜਾਂਦੀ ਆ ਤੇਲੰਗਾਨਾ ਦੇ ਵਿੱਚ, ਤੇ ਤੇਲੰਗਾਨਾ ਤੋਂ ਬਾਅਦ ਇਹ ਆਂਧਰਾ ਪ੍ਰਦੇਸ਼ 'ਚ ਜਿਹੜੀ ਆ ਬੈਂਗਲੁਰੂ ਤੱਕ ਇਹ ਟ੍ਰੇਨ ਜਿਹੜੀ ਜਾਂਦੀ ਆ। ਇਹ ਹੈ ਜੀ ਪਰਲੀ ਸਟੇਸ਼ਨ, ਤੇ ਹੁਣ ਪਰਲੀ ਸਟੇਸ਼ਨ ਤੇ ਖੜੀ ਆ, ਅਸੀਂ ਸਭ ਤੋਂ ਪਿਛਲੇ ਬੰਨੇ ਬੈਠੇ ਹੋਏ ਆ। ਤੇ ਇਸ ਹੁਣ ਇੱਧਰ ਇੰਜਣ ਲੱਗੇਗਾ, ਦੂਸਰੇ ਪਾਸੇ ਸੀਗਾ ਪਹਿਲੇ, ਹੁਣ ਇਸ ਪਾਸੇ ਲੱਗੇਗਾ। ਇਹ ਹੈ ਜੀ ਸਟੇਸ਼ਨ ਪਰਲੀ ਬੈਜਨਾਥ। ਇਧਰੋਂ ਗੱਡੀ ਜਿਹੜੀ ਆ ਉਹ ਆ ਇੰਜਣ ਆ ਗਿਆ ਜੀ, ਉੱਥੋਂ ਹੁਣ ਚੇਂਜ ਹੋ ਰਿਹਾ ਵਾ। ਲਓ ਜੀ, ਆ ਗਿਆ ਜੀ ਇੰਜਣ ਤੇ ਲੱਗ ਗਿਆ ਹੁਣ ਇੰਜਣ। ਆਪਾਂ ਹੁਣ ਚੱਲੀਏ। ਤੇ ਇਹ ਟ੍ਰੇਨ ਦਾ ਨੰਬਰ ਕੀ ਆ, ਮੈਂ ਉਹ ਦੱਸਦਾ ਸਾਰਾ ਕੁਝ ਤੁਹਾਨੂੰ ਹੁਣ।
ਇਹ ਆ ਗਿਆ ਜੀ ਟ੍ਰੇਨ ਦਾ ਨੰਬਰ ਸੋਲਾਂ ਪੰਜ ਚੁਰਾਨਵੇਂ। ਅਸੀਂ ਜਾ ਰਹੇ ਹਾਂ, ਜਦੋਂ ਆਉਣਾ ਇਹਦਾ ਨੰਬਰ ਸੋਲਾਂ ਪੰਜ ਤ੍ਰਿਆਨਵੇਂ। ਇਹ ਹੈਗਾ ਜੀ ਬੈਂਗਲੁਰੂ ਜਾਂਦੀ ਹੈ ਟ੍ਰੇਨ, ਨਾਂਦੇੜ ਟੂ ਬੈਂਗਲੁਰੂ। ਚਲੋ ਹੁਣ ਆਪਣੀ ਸੀਟ ਤੇ ਬੈਠੀਏ, ਇੰਜਣ ਗਿਆ ਅਲੱਗ, ਹੁਣ ਅਗਲੀ ਜਰਨੀ ਵੱਲ ਵਧੀਏ। ਪਰਲੀ ਬੈਜਨਾਥ ਤੋਂ ਅਸੀਂ ਚੱਲ ਪਏ ਹਾਂ, ਫਿਰ ਬੈਕ ਨੂੰ ਹੀ ਚੱਲੀ ਆ ਟ੍ਰੇਨ। ਤੇ ਜੋਤਿਰਲਿੰਗ ਇੱਕ ਇੱਥੇ ਵੀ ਆ, ਇੱਥੇ ਵੀ ਬੜੀ ਬੜੀ ਦੂਰੋਂ ਦੁਨੀਆ ਦਰਸ਼ਨ ਕਰਨ ਆਉਂਦੀ ਆ ਪਰਲੀ ਬੈਜਨਾਥ। ਆ ਗਿਆ ਜੀ ਕਮਲ ਨਗਰ ਸਟੇਸ਼ਨ ਤੇ, ਹਲਕਾ ਹਲਕਾ ਬਾਰਿਸ਼ ਦੇ ਨਾਲ ਇੱਥੇ ਵੀ ਸਵਾਗਤ ਹੋ ਰਿਹਾ ਵਾ। ਇੱਥੋਂ ਰਹਿ ਗਏ ਦੋ ਕੁ ਸਟੇਸ਼ਨ ਹੋਰ ਤੇ ਬਿਦਰ। ਇਹ ਕਮਲ ਨਗਰ ਸਟੇਸ਼ਨ ਆ। ਟ੍ਰੇਨ ਵਧੀਆ ਰਹੀ ਆ, ਠੀਕ ਹੀ ਆ ਜਰਨੀ ਟ੍ਰੇਨ ਦੀ, ਤੇ ਇਹ ਟ੍ਰੇਨ ਦੇ ਉੱਤੇ ਸਫ਼ਰ ਜਿਹੜਾ ਕਰਨਾ ਚਾਹੀਦਾ ਵਾ ਸਭ ਨੂੰ। ਲਓ ਜੀ, ਇਹ ਕਰਨਾਟਕਾ ਸ਼ੁਰੂ ਹੋ ਗਿਆ ਹੁਣ ਇੱਥੋਂ, ਤੇ ਪਿੱਛੇ ਸੀਗਾ ਮਹਾਰਾਸ਼ਟਰ, ਹੁਣ ਕਰਨਾਟਕਾ ਸ਼ੁਰੂ ਹੋ ਗਿਆ। ਫਿਰ ਇਹ ਤੇਲੰਗਾਨਾ 'ਚ ਵੜੇਗੀ ਤੇ ਤੇਲੰਗਾਨਾ ਤੋਂ ਬਾਅਦ ਇਹ ਆਂਧਰਾ ਪ੍ਰਦੇਸ਼ 'ਚ ਜਾਏਗੀ। ਹੁਣ ਤੱਕ ਅਸੀਂ ਤਕਰੀਬਨ ਦੋ ਸੌ ਤੇ ਅਠੱਤੀ ਕਿਲੋਮੀਟਰ ਦਾ ਸਫ਼ਰ ਪੂਰਾ ਕੀਤਾ ਵਾ। ਹੁਣ ਇੱਥੋਂ ਬਿਦਰ ਤੱਕ ਟੋਟਲ ਸਫ਼ਰ ਆ ਇਸ ਟ੍ਰੇਨ ਦਾ ਨੰਦੇੜ ਸਾਹਿਬ ਤੋਂ ਲੈ ਕੇ ਤੇ ਬਿਦਰ ਤੱਕ ਤਿੰਨ ਸੌ ਕਿਲੋਮੀਟਰ ਦਾ ਪੂਰਾ ਸਫ਼ਰ ਆ। ਤੇ ਟ੍ਰੇਨ ਗਈ ਆ ਚੱਲ, ਹੁਣ ਅਸੀਂ ਚੜੀਏ ਦੌੜ ਕੇ। ਟ੍ਰੇਨ ਗਈ ਚੱਲ। ਕੀ ਲੈ ਰਹੇ ਹੋ? ਵਾਹ ਜੀ ਵਾਹ, ਟ੍ਰੇਨ ਚੱਲ ਗਈ ਸੀ। ਤੇ ਇਹ ਸਟੇਸ਼ਨ ਸੀਗਾ ਕਮਲ ਨਗਰ। ਇੱਥੋਂ ਤਕਰੀਬਨ ਤੁਸੀਂ ਕਹਿ ਲਓ ਕਿ ਸੱਠ ਕੁ ਕਿਲੋਮੀਟਰ ਦਾ ਸਫ਼ਰ ਹੋਰ ਰਹਿ ਗਿਆ ਬਿਦਰ ਦਾ। ਤੇ ਮੌਸਮ ਬਹੁਤ ਵਧੀਆ ਵਾ, ਬਾਰਿਸ਼ ਜਿਹੜੀ ਆ ਛ- ਹਲਕੀ ਹਲਕੀ ਹੋ ਰਹੀ ਆ। ਭਾਲਕੀ ਸਟੇਸ਼ਨ, ਭਾਲਕੀ ਪਹੁੰਚੇ ਆ ਤੇ ਭਾਲਕੀ ਤੋਂ ਰਹਿ ਗਿਆ ਹੁਣ ਸਿਰਫ ਅਠੱਤੀ ਕਿਲੋਮੀਟਰ, ਤੀਹ ਤੇ ਅੱਠ ਅਠੱਤੀ ਕਿਲੋਮੀਟਰ, ਤਿੰਨ ਸੌ ਕਿਲੋਮੀਟਰ ਦਾ ਟੋਟਲ ਸਫ਼ਰ ਸੀਗਾ। ਤੇ ਇਧਰ ਕਾਫੀ ਜ਼ਿਆਦਾ ਰਸ਼ ਸੀਗਾ ਪਹਿਲੇ ਟ੍ਰੇਨ 'ਚ, ਲੇਕਿਨ ਆਪਣੀਆਂ ਸੀਟਾਂ ਤੇ ਆਪਣਾ ਖੁੱਲੇ ਡੁੱਲੇ ਆ, ਘੱਟ ਹੀ ਬਹਿਣ ਦਈਦੇ ਆ। ਤੇ ਬਹੁਤ ਜ਼ਿਆਦਾ ਠੀਕ ਆ ਟ੍ਰੇਨ ਜਰਨੀ, ਇਹ ਵੀ ਵਧੀਆ ਵਾ। ਹਾਰਨ ਹੋ ਗਿਆ, ਹੁਣ ਚੜੀਏ ਭਾਲਕੀ ਸਟੇਸ਼ਨ। ਕਿਆ ਸ਼ਾਨਦਾਰ ਕਰਵ ਆ ਤੇ ਆ ਗਿਆ ਹੁਣ ਬਿਦਰ ਦਾ ਜਿਹੜਾ ਤੇੜਾ ਇਹ ਕਰਵ ਜਿਹੜਾ ਵਾ, ਬਿਦਰ ਤੋਂ ਪਹਿਲਾ ਸਟੇਸ਼ਨ ਆ ਗਿਆ ਹੁਣ। ਉਸ ਸਟੇਸ਼ਨ ਤੇ ਰੁਕੇਗੀ ਦੋ ਮਿੰਟ। ਇਹ ਤਾਂ ਕਰਵ ਦੇਖੀ ਛੋਟੇ ਛੋਟੇ ਪਹਾੜ ਨੇ ਜਿੱਦਾਂ, ਹਰਿਆਲੀ ਹਰਿਆਲੀ ਵਧੀਆ ਵਾ। ਦਰਖਤਾਂ ਦੇ ਵਿੱਚ ਜਿੱਦਾਂ ਮੁੜਦੇ ਆ। ਪਹੁੰਚ ਗਏ ਜੀ ਕਾਨਾਪੁਰ ਸਟੇਸ਼ਨ ਤੇ ਬਿਦਰ ਤੋਂ ਇੱਕ ਸਟੇਸ਼ਨ ਪਹਿਲਾਂ ਵਾ ਕਾਨਾਪੁਰ, ਅਗਲਾ ਸਟੇਸ਼ਨ ਆਏਗਾ ਬਿਦਰ। ਤਿੰਨ ਸੌ ਕਿਲੋਮੀਟਰ ਦੀ ਜਿਹੜੀ ਜਰਨੀ ਹੈ ਬਹੁਤ ਵਧੀਆ ਰਹੀ ਹੈ। ਤੇ ਇਹ ਪਹੁੰਚੇ ਹੁਣ ਅਸੀਂ ਕਾਨਾਪੁਰ ਸਟੇਸ਼ਨ।
ਵਾਰ ਸਾਂਭ ਕੇ ਰੱਖ ਆਪੋ। ਪਿਸਟਲ ਤੇ ਥਰਟੀ ਐਮ ਐਮ ਵਾਲਾ ਪਾਇਆ।
ਲਓ ਜੀ, ਪਹੁੰਚ ਗਏ ਜੀ ਬਿਦਰ ਸਟੇਸ਼ਨ ਤੇ। ਇਹ ਆ ਗਿਆ ਜੀ ਬਿਦਰ ਸਟੇਸ਼ਨ। ਤੇ ਜਰਨੀ ਸਾਡੀ ਜਿਹੜੀ ਆ ਉਹ ਤਿੰਨ ਸੌ ਕਿਲੋਮੀਟਰ ਦੀ ਜਰਨੀ ਜਿਹੜੀ ਆ ਉਹ ਪੂਰੀ ਹੋਈ ਹੈ ਇੱਥੋਂ ਤੱਕ। ਤੇ ਤਕਰੀਬਨ ਪੌਣੇ ਇੱਕ ਵਜੇ ਦਾ ਟਾਈਮ ਹੋਇਆ ਵਾ ਤੇ ਬਿਦਰ ਅਸੀਂ ਪਹੁੰਚ ਗਏ ਹਾਂ। ਤੇ ਸਵੇਰੇ ਚੱਲੇ ਸੀਗੇ ਸਾਢੇ ਛੇ ਵਜੇ ਤੇ ਹੁਣ ਅਸੀਂ ਪਹੁੰਚੇ ਆ ਤਕਰੀਬਨ ਪੌਣੇ ਇੱਕ ਵਜੇ ਦਾ ਟਾਈਮ ਆ ਤੇ ਬਿਦਰ ਪਹੁੰਚੇ ਆ। ਤੇ ਉਮੀਦ ਕਰਦੇ ਆ ਕਿ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਏਗੀ, ਕਿਉਂਕਿ ਨਾਂਦੇੜ ਸਾਹਿਬ ਤੋਂ ਹਜ਼ੂਰ ਸਾਹਿਬ ਤੋਂ ਬਿਦਰ ਨਾਨਕ ਝੀਰਾ ਸਾਹਿਬ ਟ੍ਰੇਨ ਤੇ ਵੀ ਆਇਆ ਜਾ ਸਕਦਾ ਵਾ। ਟ੍ਰੇਨ ਦੀ ਜਿਹੜੀ ਵੀਡੀਓ ਆ ਇਹ ਪਹਿਲੀ ਵਾਰ ਮੈਂ ਪਾ ਰਿਹਾ ਵਾਂ, ਜਿਹੜੀ ਕਿ ਵੀਡੀਓ ਟ੍ਰੇਨ ਦੀ ਅੱਜ ਤੱਕ ਨਹੀਂ ਪਾਈ ਕਿਸੇ ਨੇ। ਤੇ ਇਹ ਜਾਣਕਾਰੀ ਤੁਹਾਨੂੰ ਦਿੱਤੀ ਆ, ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ, ਮਿਲਦੇ ਆ ਅਗਲੀ ਵੀਡੀਓ 'ਚ। ਨਾਨਕ ਝੀਰਾ ਸਾਹਿਬ ਬਿਦਰ ਤੋਂ ਦਰਸ਼ਨ ਕਰਾਉਂਦੇ ਆ ਤੁਹਾਨੂੰ। ਜੁੜੇ ਰਹੋ ਇਸ ਵੀਡੀਓ 'ਚ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਧੰਨਵਾਦ।